ਸਾਹ ਦੀ ਬਿਮਾਰੀ ਦੇ ਮਰੀਜ਼ਾਂ ਵਾਸਤੇ ਜਿਹੜਾ ਇਹ ਵੀਡੀਓ ਖਾਸ ਆ, ਕਿਉਂਕਿ ਜਦੋਂ ਬੰਦੇ ਨੂੰ ਸਾਹ ਹੀ ਨਾ ਚੱਜ ਨਾਲ ਆਵੇ, ਉਹ ਬੰਦਾ ਕੀ ਕਰ ਸਕਦਾ, ਬਹੁਤ ਔਖਾ ਹੋਊਗਾ। ਆਪਾਂ ਇਹ ਭੈਣ ਨੂੰ ਪੁੱਛਦੇ ਆਂ ਵੀ ਇਹਨਾਂ ਦੀ ਜ਼ਿੰਦਗੀ ਦਾ ਕਿੱਦਾਂ ਸਫ਼ਰ ਰਿਹਾ। ਭੈਣ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹੋਇਆ ਸੀ ਭੈਣੇ?
ਵੀਰ ਜੀ, ਮੈਨੂੰ ਨਾ ਸਾਹ ਦੀ ਪ੍ਰੋਬਲਮ ਬਹੁਤ ਸੀਗੀ।
ਇਹ ਕਿੰਨੇ ਕੁ ਸਾਲਾਂ ਤੋਂ ਸੀ ਭੈਣੇ?
ਵੀਰ ਜੀ, ਮੈਨੂੰ ਪੰਜ ਕੁ ਸਾਲ ਹੋ ਗਏ ਸੀ।
ਪੰਜ ਸਾਲ ਤੋਂ ਤੁਸੀਂ ਸਾਹ ਦੇ ਦਰਦ ਤੋਂ ਪੀੜਤ ਰਹੇ ਹੋ, ਹਨਾ?
ਹਾਂਜੀ।
ਕੀ ਕੀ ਦਿੱਕਤ ਆਉਂਦੀ ਸੀ?
ਵੀਰ ਜੀ, ਮੈਨੂੰ ਸਾਹ ਲੈਣ 'ਚ ਬਹੁਤ ਦਿੱਕਤ ਆਉਂਦੀ ਸੀ।
ਹਾਂਜੀ।
ਫਿਰ ਜੀ ਮੈਂ ਬਹੁਤ ਜਗ੍ਹਾ ਤੋਂ ਦਵਾਈ ਖਾਧੀ ਸੀ।
ਹਾਂਜੀ।
ਜੀ ਮੈਨੂੰ ਆਰਾਮ ਨਹੀਂ ਆਇਆ ਕਿਤੋਂ ਵੀ।
ਓਕੇ ਜੀ।
ਫਿਰ ਮੈਨੂੰ ਸ਼ਾਰਦਾ ਹੌਸਪੀਟਲ ਤੋਂ ਪਤਾ ਲੱਗਿਆ ਜੀ।
ਹਾਂਜੀ।
ਮੈਂ ਉੱਥੋਂ ਦਵਾਈ ਖਾਧੀ ਸੀਗੀ ਜੀ।
ਜੀ।
ਮੈਨੂੰ ਉੱਥੋਂ ਬਹੁਤ ਬਹੁਤ ਫਾਇਦਾ ਹੋਇਆ ਜੀ।
ਕਿੰਨੇ ਮਹੀਨੇ ਦਵਾਈ ਖਾਧੀ ਆ ਤੁਸੀਂ?
ਮੈਂ ਜੀ ਨੌ ਮਹੀਨੇ ਦਵਾਈ ਖਾਧੀ ਜੀ।
ਨੌ ਮਹੀਨੇ ਦੀ ਦਵਾਈ ਨਾਲ ਤੁਹਾਡੀ ਜਿਹੜੀ ਸਾਰੀ ਸਮੱਸਿਆ ਸੀ, ਬਿਲਕੁਲ ਠੀਕ ਹੋ ਗਈ ਆ?
ਹਾਂਜੀ, ਉਹ ਮੈਨੂੰ ਬਿਲਕੁਲ ਠੀਕ ਹੋ ਗਈ ਸੀ ਜੀ।
ਹਾਂਜੀ। ਇਸ ਤੋਂ ਪਹਿਲਾਂ ਤੁਸੀਂ ਡਾਕਟਰਾਂ ਤੋਂ ਦਵਾਈ ਲਈ ਹੋਣੀ ਆ ਹੋਰ?
ਤੇ ਜੀ ਬਹੁਤ ਜਗ੍ਹਾ ਤੋਂ ਦਵਾਈ ਖਾਧੀ ਸੀ ਜੀ।
ਉਹਨਾਂ ਨਾਲ ਕੋਈ ਫਰਕ ਨਹੀਂ ਪਿਆ?
ਨਹੀਂ ਜੀ, ਮੈਨੂੰ ਕੋਈ ਫਰਕ ਨਹੀਂ ਪਿਆ ਸੀ ਜੀ।
ਉਹ ਕੀ ਇਲਾਜ ਕਰਦੇ ਸੀਗੇ?
ਉਹ ਜੀ ਮੈਨੂੰ ਵੀ ਕਦੇ ਪੰਪ ਦਿੰਦੇ ਸੀ, ਕਦੇ ਮੈਨੂੰ ਭਾਫ ਦਿੰਦੇ ਸੀ, ਕਦੇ ਕੁਛ ਕਦੇ ਕੁਛ, ਪਰ ਮੈਨੂੰ ਕੋਈ ਬਿਲਕੁਲ ਫਰਕ ਨਹੀਂ ਪਿਆ ਜੀ।
ਜੀ। ਤੇ ਇੱਥੇ ਕੋਈ ਭਾਫ ਪੰਪ ਵਾਲਾ ਕੰਮ ਤਾਂ ਨਹੀਂ ਸੀ ਨਾ?
ਕੁਛ ਨਹੀਂ ਸੀਗਾ ਜੀ, ਮੇਰਾ ਸਭ ਕੁਛ ਛੁੱਟ ਗਿਆ। ਮੈਨੂੰ ਐਨ ਕਲੀਅਰ ਦਵਾਈ ਵਧੀਆ ਦਿੱਤੀ ਉਹਨਾਂ ਨੇ, ਐਨ ਬਿਲਕੁਲ ਮੈਂ ਨੋਰਮਲ ਹੋ ਗਈ।
ਜਿਹੜਾ ਪੰਪ ਛੁੱਟਿਆ, ਕਿੰਨੇ ਕੁ ਦਿਨਾਂ 'ਚ ਛੁੱਟ ਗਿਆ ਸੀ?
ਇਹ ਜੀ ਮੇਰਾ ਪੰਦਰਾਂ ਵੀਹ ਦਿਨ ਛੁੱਟ ਗਿਆ ਜੀ।
ਵਾਹ ਜੀ ਵਾਹ, ਫਿਰ ਫਿਰ ਤਾਂ ਹੀ ਤੁਸੀਂ ਠੀਕ ਹੋ ਗਏ ਹੋ, ਹਨਾ?
ਹਾਂਜੀ ਹਾਂਜੀ, ਮੈਂ ਬਹੁਤ ਜਲਦੀ ਠੀਕ ਹੋ ਗਈ।
ਤੇ ਕੀ ਕਹਿਣਾ ਚਾਹੁੰਦੇ ਹੋ ਇੱਥੇ ਦੇ ਇਲਾਜ ਬਾਰੇ ਜੀ?
ਵੈਸੇ ਮੈਂ ਕਹਿੰਦੀ ਵੀ ਡਾਕਟਰ ਸ਼ਾਰਦਾ ਜੀ ਦਾ ਧੰਨਵਾਦ ਬਹੁਤ ਬਹੁਤ, ਮੈਂ ਠੀਕ ਹੋ ਗਈ ਜੀ, ਮੈਂ ਬਿਲਕੁਲ ਨੋਰਮਲ ਹਾਂ।
ਜੀ।
ਨਾਲ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
ਚਲੋ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ।